ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ Kingra, ਇਹ ਮਲੋਟ ਜ਼ਿਲ੍ਹੇ ਦਾ ਪਿੰਡ ਆ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਜਿਹੜੀ ਕੱਟੀ ਤੁਹਾਨੂੰ ਦਿਖਾਉਣੀ ਹੈ, ਜਿਹੜੀ ਕਿ ਵੀਰ ਨੇ ਵਿਕਾਊ ਕੀਤੀ ਹੈ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਦੇ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਜਿਹੜੀ ਖਰੀਦ ਲੈ। ਨੰਬਰ ਮੈਂ ਵੀਰ ਦਾ ਸਕਰੀਨ ਉੱਪਰ ਲਾ ਦੂੰਗਾ। ਦੋਸਤੋ, ਇਹ ਝੋਟੀ ਦੀ ਉਮਰ 2 ਸਾਲ ਦੀ ਹੈ ਤੇ ਮੂੰਹ ਹਜੇ ਵੀਰ ਕਹਿੰਦਾ ਖੀਰੀ ਆ ਤੇ ਮਦਰ ਮਿਲਕ ਰਿਕਾਰਡ ਵੀਰ ਕਹਿੰਦਾ 14 ਲੀਟਰ ਸੀ। ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਆ, ਰਿੰਗ ਸਿੰਗ ਜਮਾ ਪੂਰਾ ਗੁਲਾਈ 'ਚ ਦੇਖ ਸਕਦੇ ਆ ਥਣਾਂ ਦੀ ਕੁਆਲਿਟੀ। ਤੇ ਜੇ ਕੋਈ ਕਿਸਾਨ ਭਰਾ ਸੰਭਾਲ ਲੂਗਾ ਤੇ ਚੰਗੀ ਝੋਟੀ ਜਿਹੜੀ ਘਰੇ ਤਿਆਰ ਹੋ ਜੂਗੀ। ਤੇ ਵੀਰ ਕਹਿੰਦਾ ਪ੍ਰਾਈਸ ਜਿਹੜਾ ਉਹ ਫੋਨ ਉੱਤੇ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਵੀਰ ਨਾਲ ਤੁਸੀਂ ਗੱਲ ਕਰ ਲਈਏ ਫੋਨ ਤੇ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲੂਗਾ। ਠੀਕ ਹੈ ਜੀ, ਧੰਨਵਾਦ ਜੀ।